ਅੱਜ ਦਾ ਜਿਹੜਾ ਮੇਨ ਵਿਸ਼ਾ ਇਹ ਵੇ ਕਿ ਹਰ ਇੱਕ ਉਮਰ ਦੇ ਤਕਰੀਬਨ ਪੇਸ਼ੈਂਟ ਮੇਰੇ ਤੋਂ ਆਉਂਦੇ ਨੇ। ਉਹਨਾਂ ਦਾ ਇੱਕ ਕਾਮਨਲੀ ਫਰੀਕੁਐਂਟਲੀ ਆਸਕਡ ਕੁਐਸਚਨ ਹੈ ਵੀ ਸਾਡੇ ਅੰਦਰ ਇੰਨੀ ਜ਼ਿਆਦਾ ਕਮਜ਼ੋਰੀ ਕਿਵੇਂ ਆ ਗਈ, ਕੁਆਂਟਿਟੀ ਹੈ ਉਹ ਇੰਨੀ ਜ਼ਿਆਦਾ ਖਰਾਬ ਹੋ ਜਾਂਦੀ ਹੈ, ਇੰਨੀ ਜ਼ਿਆਦਾ ਘਟੀਆ ਹੋ ਜਾਂਦੀ ਹੈ ਕਿ ਆਪਾਂ ਜਦੋਂ ਵੀ ਸੰਭੋਗ ਦੇ ਬਾਰੇ ਸੋਚਾਂਗੇ ਜਾਂ ਕੁਝ ਕਰਨ ਦੇ ਬਾਰੇ ਸੋਚਾਂਗੇ, ਪਾਰਟਨਰ ਨੂੰ ਮਿਲਣ ਦੇ ਬਾਰੇ ਸੋਚਾਂਗੇ, ਉਦੋਂ ਜਿਹੜਾ ਸੀਮਨ ਹੈ ਉਹ ਆਪਣੇ ਪ੍ਰਾਈਵੇਟ ਪਾਰਟ ਦੇ ਵਿੱਚ ਟਿਕਣਾ ਹੀ ਨਹੀਂ।
ਓਕੇ।
ਜਿਗਰ ਦੀ ਗਰਮੀ।
ਓਕੇ।
ਜਿਗਰ ਦੀ ਗਰਮੀ ਕਿਉਂ ਹੁੰਦੀ ਹੈ? ਇੱਕ ਤੇ ਪਾਣੀ ਦਾ ਇਨਟੇਕ ਪ੍ਰੋਪਰ ਨਹੀਂ ਹੁੰਦਾ, ਉਹਦੇ ਕਰਕੇ ਹੁੰਦੀ ਹੈ।
ਓਕੇ।
ਦੂਜੇ ਨੰਬਰ ਤੇ ਜਦੋਂ ਅਸੀਂ ਸਰੀਰ ਨੂੰ ਲੋੜ ਤੋਂ ਵੱਧ ਤਰਸਾਨੇ ਆ, ਤੜਫਾਨੇ ਆ, ਆਪਣੀ ਇੱਜ਼ਤ ਬੰਦੇ ਦੀ ਜਿਹੜੀ ਹੈ ਨਾ ਉਹ ਦਾਅ ਤੇ ਲੱਗ ਜਾਂਦੀ ਹੈ। ਜਦੋਂ ਕੋਈ ਨਾਲ ਬੈਠਾ ਯਾਰ ਦੋਸਤ ਤੁਹਾਡਾ ਜਾਂ ਵਾਕਫਕਾਰ ਤੁਹਾਨੂੰ ਟਿੱਚਰ ਕਰਦੇ ਨਾ ਵੀ ਤੇਰੀ ਪੈਂਟ ਗਿੱਲੀ ਕਿੱਦਾਂ ਹੋ ਗਈ।
ਹੂੰ।
ਅੱਜ ਦਾ ਜਿਹੜਾ ਮੇਨ ਵਿਸ਼ਾ ਇਹ ਵੇ ਕਿ ਹਰ ਇੱਕ ਉਮਰ ਦੇ ਤਕਰੀਬਨ ਪੇਸ਼ੈਂਟ ਮੇਰੇ ਤੋਂ ਆਉਂਦੇ ਨੇ। ਉਹਨਾਂ ਦਾ ਇੱਕ ਕਾਮਨਲੀ ਫਰੀਕੁਐਂਟਲੀ ਆਸਕਡ ਕੁਐਸਚਨ ਹੈ ਵੀ ਸਾਡੇ ਅੰਦਰ ਇੰਨੀ ਜ਼ਿਆਦਾ ਕਮਜ਼ੋਰੀ ਕਿਵੇਂ ਆ ਗਈ, ਨਸਾਂ ਜਿਹੜੀਆਂ ਉਹ ਇੰਨੀਆਂ ਜ਼ਿਆਦਾ ਬਲੌਕ ਕਿੱਦਾਂ ਹੋ ਗਈਆਂ ਵੀ ਜਦੋਂ ਵੀ ਆਪਾਂ ਕੋਈ ਇੱਦਾਂ ਦਾ ਖਿਆਲ ਦਿਮਾਗ ਦੇ ਵਿੱਚ ਆਉਂਦਾ, ਆਪਣੇ ਪਾਰਟਨਰ ਨੂੰ ਮਿਲਣ ਦਾ ਜਾਂ ਇਕੱਠੇ ਹੋਣ ਦਾ ਖਿਆਲ ਜਦੋਂ ਦਿਮਾਗ 'ਚ ਆਉਂਦਾ, ਉਦੋਂ ਆਪਣੇ ਆਪ ਚਿਪਚਿਪਾ ਪਾਣੀ, ਜਿਹਨੂੰ ਆਪਾਂ ਇੰਗਲਿਸ਼ 'ਚ ਪ੍ਰੀ ਕਮ ਵੀ ਕਹਿ ਦਿੰਦੇ ਹਾਂ, ਉਹ ਪ੍ਰੀ ਕਮ ਕਿਉਂ ਆਉਂਦਾ ਤੇ ਇਹਦਾ ਆਉਣ ਦਾ ਗਰਮੀਆਂ ਦੇ ਵਿੱਚ ਵਿਸ਼ੇਸ਼ ਕਾਰਨ ਕਿਉਂ ਹੈ?
ਅੱਛਾ।
ਸਰਦੀਆਂ ਦੇ ਵਿੱਚ ਜਿਹੜਾ ਪ੍ਰੀ ਕਮ ਹੈ ਜਾਂ ਜਦੋਂ ਆਪਾਂ ਸੋਚਦੇ ਹਾਂ, ਉਹ ਪਾਣੀ ਜਿਹੜਾ ਨਿਕਲਦਾ ਚਿਪਚਿਪਾ ਪਾਣੀ, ਸਟਿੱਕੀ ਵਾਟਰ ਜਿਹਨੂੰ ਆਪਾਂ ਕਹੀਦਾ, ਉਹ ਸਰਦੀਆਂ ਦੇ ਮੁਕਾਬਲੇ ਗਰਮੀਆਂ ਦੇ ਵਿੱਚ ਇੱਕਦਮ ਜ਼ਿਆਦਾ ਕਿਉਂ ਵੱਧ ਜਾਂਦਾ?
ਹੂੰ ਹੂੰ।
ਜਿੱਦਾਂ ਆਪਾਂ ਪੰਜਾਬੀ 'ਚ ਕਹਿ ਲਈਦਾ ਵੀ ਕੋਈ ਸਵਾਦ ਚੀਜ਼ ਦੇਖ ਕੇ ਬੰਦੇ ਦੀਆਂ ਰਾਲਾਂ ਚੋਣ ਲੱਗ ਪੈਂਦੀਆਂ, ਉੱਦਾਂ ਰਾਲਾਂ ਜਿਹੜੀਆਂ ਚੋਂਦੀਆਂ ਨੇ ਜਦੋਂ ਸਾਡਾ ਧਿਆਨ ਕਿਸੇ ਆਪਣੇ ਪਾਰਟਨਰ ਵਾਲੇ ਪਾਸੇ ਜਾਂਦਾ ਜਾਂ ਫੀਮੇਲ ਅਟਰੈਕਸ਼ਨ ਕਹਿ ਲਓ ਜਾਂ ਕਿਸੇ ਵੀ ਔਰਤ ਨੂੰ ਦੇਖ ਕੇ ਜਦੋਂ ਅਸੀਂ ਪੰਜਾਬੀ 'ਚ ਕਹਿ ਲਈਏ ਵੀ ਮੂਡ ਬਣ ਜਾਂਦਾ, ਉਹ ਮੂਡ ਬਣਦਿਆਂ ਸਾਰ ਹੀ ਜਿਹੜਾ ਆਪਣੇ ਕੱਪੜੇ ਗਿੱਲੇ ਕਿਉਂ ਹੁੰਦੇ ਨੇ?
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਉਹ ਕਾਰਨ ਪੁੱਛਣ ਲਈ ਮੈਨੂੰ ਬਹੁਤ ਸਾਰੇ WhatsApp ਤੇ ਮੈਸੇਜ ਆਏ, Facebook ਤੇ ਮੈਸੇਜ ਆਏ, Instagram ਤੇ ਮੈਸੇਜ ਆਏ, ਡਿਫਰੈਂਟ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਮੈਸੇਜ ਆਏ ਵੀ ਇਹ ਇੱਦਾਂ ਕਿਉਂ ਹੁੰਦਾ, ਇਹਦਾ ਕਾਰਨ ਕੀ ਹੈਗਾ ਹੋਣ ਦਾ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਾਰਨ ਇਹ ਹੈਗਾ ਸਰੀਰ ਦੀ ਗਰਮੀ, ਜਿਗਰ ਦੀ ਗਰਮੀ।
ਅੱਛਾ। ਓਕੇ।
ਜਿਗਰ ਦੀ ਗਰਮੀ ਕਿਉਂ ਹੁੰਦੀ ਹੈ? ਇੱਕ ਤੇ ਪਾਣੀ ਦਾ ਇਨਟੇਕ ਪ੍ਰੋਪਰ ਨਹੀਂ ਹੁੰਦਾ, ਉਹਦੇ ਕਰਕੇ ਹੁੰਦੀ ਹੈ।
ਓਕੇ।
ਦੂਜੇ ਨੰਬਰ ਤੇ ਜਦੋਂ ਅਸੀਂ ਸਰੀਰ ਨੂੰ ਲੋੜ ਤੋਂ ਵੱਧ ਤਰਸਾਨੇ ਆ, ਤੜਫਾਨੇ ਆ, ਇਹ ਉਹਦਾ ਇੱਕ ਸਾਈਡ ਇਫੈਕਟ ਹੈ, ਸਰੀਰ ਉਸ ਚੀਜ਼ ਦਾ ਸਾਡੇ ਤੋਂ ਬਦਲਾ ਲੈਂਦਾ ਵੀ ਤੁਸੀਂ ਤਰਸਾਈ ਜਾਂਦੇ ਪਏ ਹੋ, ਕਰਦੇ ਤੇ ਕੁਝ ਪਏ ਨਹੀਂ, ਤੇ ਨਾ ਕਰਨ ਦੀ ਉਹ ਇੱਕ ਸਜ਼ਾ ਸਾਡਾ ਸਰੀਰ ਸਾਨੂੰ ਦਿੰਦਾ, ਜਿਹਦੇ ਨਾਲ ਜਿਹੜਾ ਸਾਡਾ ਸੀਮਨ ਹੈ, ਸੀਮਨ ਦੀ ਜਿਹੜੀ ਕੁਆਲਿਟੀ ਹੈ, ਕੁਆਂਟਿਟੀ ਹੈ, ਉਹ ਇੰਨੀ ਜ਼ਿਆਦਾ ਖਰਾਬ ਹੋ ਜਾਂਦੀ ਹੈ, ਇੰਨੀ ਜ਼ਿਆਦਾ ਘਟੀਆ ਹੋ ਜਾਂਦੀ ਹੈ ਕਿ ਆਪਾਂ ਜਦੋਂ ਵੀ ਸੰਭੋਗ ਦੇ ਬਾਰੇ ਸੋਚਾਂਗੇ ਜਾਂ ਕੁਝ ਕਰਨ ਦੇ ਬਾਰੇ ਸੋਚਾਂਗੇ, ਪਾਰਟਨਰ ਨੂੰ ਮਿਲਣ ਦੇ ਬਾਰੇ ਸੋਚਾਂਗੇ, ਉਦੋਂ ਜਿਹੜਾ ਸੀਮਨ ਹੈ ਉਹ ਆਪਣੇ ਪ੍ਰਾਈਵੇਟ ਪਾਰਟ ਦੇ ਵਿੱਚ ਟਿਕਣਾ ਹੀ ਨਹੀਂ।
ਓਕੇ। ਓਕੇ। ਹੂੰ। ਓਕੇ।
ਉਹਨੇ ਰਾਲਾ ਬਣ ਕੇ ਬਾਹਰ ਨਿਕਲਣਾ ਸ਼ੁਰੂ ਹੋ ਜਾਣਾ।
ਓਕੇ।
ਦੇਖੋ, ਜਿਹੜਾ ਇਹ ਪ੍ਰੀ ਕਮ ਹੈ ਇਹ ਆਣਾ ਹਰਗਿਜ਼ ਵੀ ਮਾੜਾ ਨਹੀਂ ਹੈਗਾ।
ਅੱਛਾ ਜੀ।
ਹਾਂ, ਇਹ ਪ੍ਰੀਕਮ ਆਣਾ ਚਾਹੀਦਾ ਹਰ ਇੱਕ ਤੰਦਰੁਸਤ ਬੰਦੇ ਨੂੰ, ਆਂਦਾ ਵੀ ਏ, ਬਟ ਬਹੁਤ ਘੱਟ ਕੁਆਂਟੀਟੀ 'ਚ ਆਂਦਾ।
ਓਕੇ।
ਉਹ ਜਿਹੜੀ ਘੱਟ ਕੁਆਂਟੀਟੀ 'ਚ ਆਣਾ, ਉਹ ਇੱਕ ਐਜ਼ ਆ ਲੁਬਰੀਕੈਂਟ ਐਕਟ ਕਰਦਾ।
ਓਕੇ।
ਦੇਖੋ ਹੁਣ ਦੋ ਚੀਜ਼ਾਂ ਆ, ਮਾਸ ਇਹ ਇਹ ਇਕੱਠਾ ਹੁੰਦਾ ਪਿਆ, ਇਹ ਇੱਕ ਸੂਰਤ ਇਦਾਂ ਦੀ ਆਏਗੀ ਵੀ ਇਹ ਛਿੱਲਿਆ ਜਾਏਗਾ।
ਹੂੰ।
ਇਹ ਛਿੱਲਿਆ ਨਾ ਜਾਏ, ਪ੍ਰਮਾਤਮਾ ਨੇ ਕੁਦਰਤੀ ਤੌਰ ਤੇ ਇੱਕ ਲੁਬਰੀਕੈਂਟ ਨੂੰ ਬਣਾਇਆ ਸੀ ਜਿਹਨੂੰ ਅਸੀਂ ਪ੍ਰੀਕਮ ਕਹਿੰਦੇ ਆ। ਬਟ ਜਦੋਂ ਇਹ ਲੋੜ ਤੋਂ ਵੱਧ ਜਾਂਦਾ, ਇਹਦੀ ਕੁਆਂਟੀਟੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਵੀ ਜਦੋਂ ਅਸੀਂ ਸੋਚਦੇ ਹਾਂ, ਇੱਕ ਤਾਂ ਸਾਡੇ ਕੱਪੜੇ ਖਰਾਬ ਹੋ ਜਾਂਦੇ ਨੇ, ਉਹ ਬੜੀ ਐਮਬੈਰਸਿੰਗ ਸਿਚੁਏਸ਼ਨ ਬਣ ਜਾਂਦੀ ਹੈ, ਇੱਕ ਐਮਬੈਰਸਿੰਗ ਆਪਣੇ ਪਾਰਟਨਰ ਸਾਹਮਣੇ।
ਓਕੇ।
ਸਭ ਤੋਂ ਜਿਹੜੀ ਮਾੜੀ ਗੱਲ ਆ ਇਹ ਵੀ ਉਹਦੇ ਵਿੱਚ ਮੁੜ ਕੇ ਇਰੈਕਸ਼ਨ ਨਹੀਂ ਆਉਂਦਾ ਦੁਬਾਰਾ।
ਓਕੇ।
ਉਹ ਬਹੁਤ ਐਮਬੈਰਸਿੰਗ ਹੁੰਦਾ ਵੀ ਜਦੋਂ ਅਸੀਂ ਆਪਣੇ ਪਾਰਟਨਰ ਨੂੰ ਮਿਲਦੇ ਹਾਂ ਜਾਂ ਕਿਸੇ ਪ੍ਰਭਾਵ ਚੰਗਾ ਪਾਣਾ ਹੁੰਦਾ, ਉਦੋਂ ਤੁਸੀਂ ਆਹ ਦੇਖੋ ਵੀ ਤੁਸੀਂ ਅਨਏਬਲ ਟੂ ਪਰਫਾਰਮ ਹੋ ਜਾਂਦੇ ਹੋ।
ਓਕੇ।
ਤੁਸੀਂ ਪਰਫਾਰਮ ਕਰ ਹੀ ਨਹੀਂ ਸਕਦੇ, ਤੁਸੀਂ ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰ ਹੀ ਨਹੀਂ ਸਕਦੇ, ਸੰਤੁਸ਼ਟ ਕਰ ਹੀ ਨਹੀਂ ਸਕਦੇ। ਤੁਹਾਡੀਆਂ ਅੱਖਾਂ ਆਪਣੇ ਪਾਰਟਨਰ ਮੂਹਰੇ ਹਮੇਸ਼ਾ ਲਈ ਨੀਵੀਆਂ ਹੋ ਜਾਂਦੀਆਂ ਨੇ।
ਓਕੇ।
ਉਹ ਸਿਚੁਏਸ਼ਨ ਸਿਰਫ ਉਹ ਬੰਦਾ ਜਾਣਦਾ ਜਿਹਨੇ ਉਹ ਸਿਚੁਏਸ਼ਨ ਨੂੰ ਫੇਸ ਕੀਤਾ ਹੋਇਆ। ਸਭ ਤੋਂ ਇਹਦਾ ਪ੍ਰਮੁੱਖ ਕਾਰਨ ਹੈਗਾ ਪੋਰਨੋਗ੍ਰਾਫੀ। ਜਦੋਂ ਅਸੀਂ ਆਪਣੇ ਆਪ ਨੂੰ ਇਸ ਚੀਜ਼ ਦੇ ਉੱਤੇ ਐਡਿਕਟ ਕਰ ਲਿਆ, ਮਨ ਨੂੰ ਤਰਸਾਨ ਵਾਲਾ ਕੰਮ ਕਰ ਲਿਆ, ਚਾਹੇ ਆਪਾਂ ਕਿਸੇ ਵੀ ਏਜ ਗਰੁੱਪ ਦੇ ਆ। ਹੁਣ ਸਾਡੇ ਕੋਲ ਏਜ ਗਰੁੱਪ ਦੇਖੋ, ਅਠਾਰਾਂ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਬੰਦੇ ਜਿਹੜੇ ਹੈਗੇ ਨੇ ਉਹ ਇਸ ਕੰਮ ਲਈ ਆ ਰਹੇ ਆ। ਤੁਹਾਨੂੰ ਪਤਾ ਐਡਾ ਵੱਡਾ ਪੰਜਾਬ ਏ, ਉਸ ਤੋਂ ਵੱਡਾ ਇੰਡੀਆ, ਉਸ ਤੋਂ ਵੱਡਾ ਪੂਰਾ ਵਰਲਡ ਏ। ਪੂਰੇ ਵਰਲਡ ਤੋਂ ਲੋਕੀ ਸਾਨੂੰ ਪਿਆਰ ਕਰਦੇ ਨੇ, ਦੇਖਦੇ ਨੇ। ਹੁਣ ਮੈਂ ਕਿੰਨੇ ਪੇਸ਼ੈਂਟਾਂ ਨੂੰ ਆਪ ਮਿਲ ਲਵਾਂਗਾ, ਕਿੰਨਿਆਂ ਨੂੰ ਦਵਾਈ ਦੇ ਦਾਂਗਾ? ਸੋ ਅੱਜ ਦਾ ਜਿਹੜਾ ਵੀਡੀਓ ਬਣਾਇਆ ਉਹ ਇਸੇ ਲਈ ਬਣਾਇਆ ਆਪਾਂ ਵੀ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਨੂੰ ਦੇਖੋ, ਜਿਨ੍ਹਾਂ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਏ ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਤੁਹਾਡੇ ਵਰਗਾ ਕੋਈ ਹੋਰ ਸੱਜਣ ਹੈਗਾ ਜਿਹਨੂੰ ਇਹ ਤਕਲੀਫ ਹੈਗੀ ਏ, ਉਹ ਘਰ ਬੈਠਾ ਹੀ ਆਪਣਾ ਇਲਾਜ ਆਪ। ਵੀਡੀਓ ਨੁਸਖਾ ਪੂਰਾ ਦੱਸਾਂਗੇ ਵੀਡੀਓ ਦੇ ਵਿੱਚ, ਬਿਨਾਂ ਸਕਿਪ ਕੀਤੇ ਦੇਖੋ। ਇਹ ਵੀਡੀਓ ਜਿਹੜਾ ਇੱਕ ਤੁਹਾਨੂੰ ਸੁਜੈਸ਼ਨ ਹੈ ਮੇਰਾ ਵੀ ਕੋਈ ਵੀ ਨੁਸਖਾ ਆਪਾਂ ਦਿੰਨੇ ਆ, ਉਹਨੂੰ ਆਪਣਾ ਆਪਣੇ ਉੱਤੇ ਇੰਪਲੀਮੈਂਟ ਕਰਨ ਤੋਂ ਪਹਿਲਾਂ ਕਿਸੇ ਐਕਸਪਰਟ ਡਾਕਟਰ ਦੀ ਵਿਊ ਜ਼ਰੂਰ ਲੈ ਲੈਣਾ। ਆਪਾਂ ਕੋਈ ਵੀ ਵੀਡੀਓ ਬਣਾਉਂਦੇ ਹਾਂ, ਉਹ ਐਜੂਕੇਸ਼ਨਲ ਪਰਪਸ ਲਈ ਬਣਾਉਂਦੇ ਹਾਂ, ਤੁਹਾਡੀ ਇਨਫੋਰਮੇਸ਼ਨ ਵਧਾਉਣ ਲਈ ਬਣਾਉਂਦੇ ਹਾਂ, ਤੁਹਾਨੂੰ ਅਖੌਤੀ ਵੈਦਾਂ ਤੋਂ ਚੱਕਰ ਤੋਂ ਬਚਾਉਣ ਲਈ ਬਣਾਉਂਦੇ ਹਾਂ।
ਜੀ ਜੀ ਜੀ।
ਸੋ ਕਿਸੇ ਨੇ ਵੀ ਮੇਰੇ ਨਾਲ ਕਿਸੇ ਵੀ ਵੀਡੀਓ ਮੁਤਲਕ ਸਲਾਹ ਕਰਨੀ ਹੈ, ਆਪਣੇ ਤਿੰਨ ਟੈਸਟਾਂ ਦੀ ਰਿਪੋਰਟ ਲੈ ਕੇ ਆ ਕੇ ਵੀ ਮਿਲ ਸਕਦਾ, WhatsApp ਤੇ ਟੈਸਟ ਭੇਜ ਕੇ ਵੀ ਮੇਰੇ ਨਾਲ ਗੱਲ ਕਰ ਸਕਦੇ ਨੇ। ਤਿੰਨੇ ਟੈਸਟਾਂ ਦਾ ਨਾਮ ਨੋਟ ਕਰ ਲਓ। ਯੂਰਿਨ ਦਾ ਰੂਟੀਨ ਟੈਸਟ ਚਾਹੀਦਾ, ਸੀਮਨ ਦਾ ਰੂਟੀਨ ਟੈਸਟ ਚਾਹੀਦਾ, ਟੈਸਟੋਸਟੇਰੋਨ ਟੋਟਲ ਟੈਸਟ ਚਾਹੀਦਾ।
ਜੀ।
ਕਿਸੇ ਵੀ ਮੇਰੇ ਵੀਰ ਨੂੰ ਉਹ ਤਿੰਨ ਟੈਸਟਾਂ ਦੀ ਭੇਜੇ ਬਿਨਾ ਕੋਈ ਵੀ ਜਾਣਕਾਰੀ ਨਹੀਂ ਮਿਲਣੀ, ਕਿਉਂਕਿ ਸਾਡੀ ਇਹ ਮਜਬੂਰੀ ਹੈ, ਕਿਉਂਕਿ ਜਦੋਂ ਤੱਕ ਸਾਡੀ ਇੰਟਰਨਲ ਕੰਡੀਸ਼ਨ ਬਾਰੇ ਸਾਨੂੰ ਨਹੀਂ ਪਤਾ ਲੱਗੇਗਾ, ਅਸੀਂ ਕਿਸੇ ਵੀ ਨੁਸਖੇ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਚੱਕ ਸਕਦੇ।
ਜੀ ਜੀ।
ਨਾਕਾ ਲਾਊ ਫਾਰਮੂਲਾ, ਇਹਨੇ ਨਾਕਾ ਲਾਣਾ ਪੂਰੇ ਆਪਾਂ ਇਕਤਾਲੀ ਦਿਨ।
ਚਾਲੀ ਤੇ ਇੱਕ ਇਕਤਾਲੀ, ਠੀਕ ਹੈ, ਇਕਤਾਲੀ ਦਿਨਾਂ ਤੱਕ ਜਦੋਂ ਅਸੀਂ ਨਾਕਾ ਲਾ ਕੇ ਰੱਖਾਂਗੇ, ਇੰਨੇ ਵਿੱਚ ਵਿੱਚ ਤੁਹਾਡੀ ਜਿਹੜੀ ਸੀਮਨ ਦੀ ਕੁਆਲਿਟੀ ਹੈ, ਤੁਹਾਡੇ ਜਿਹੜੇ ਸਪਰਮ ਦੀ ਕੁਆਲਿਟੀ ਇੰਨੀ ਵਧੀਆ ਹੋ ਜਾਏਗੀ, ਸਪਰਮ ਤੁਹਾਡਾ ਇੰਨਾ ਥਿਕ ਹੋ ਜਾਏਗਾ, ਤੁਸੀਂ ਕਦੀ ਸੋਚਿਆ ਨਹੀਂ ਹੋਊਗਾ ਵੀ ਇਹਦਾ ਰਿਜ਼ਲਟ।
ਹੂੰ
ਨਾਕਾ ਲੱਗ ਜਾਏਗਾ ਜੀ, ਜਿਹੜਾ ਪ੍ਰੀ ਕੰਮ ਆਉਂਦਾ, ਜਿਹੜਾ ਲੋੜ ਤੋਂ ਵੱਧ ਆਉਂਦਾ, ਉਹ ਬਿਲਕੁਲ ਬੰਦ ਹੋ ਜਾਏਗਾ।
ਹੂੰ ਅੱਛਾ।
ਜਿਹੜੀਆਂ ਰਾਲਾਂ ਚੋਂਦੀਆਂ ਬੰਦ ਹੋ ਜੂਗੀਆਂ। ਜਿਹੜਾ ਕਹਿੰਦਾ ਵੀ ਮੇਰਾ ਸਮਾਂ ਘੱਟ ਲੱਗਦਾ ਜਾਂ ਮੈਨੂੰ ਜਾਣ ਆਉਣ ਦਾ ਹੀ ਸਮਾਂ ਲੱਗਦਾ, ਉਹ ਸਮੇਂ ਵਾਲਾ ਮਸਲਾ ਹੱਲ ਹੋ ਜਾਏਗਾ।
ਹੂੰ
ਮੁੱਛਾਂ ਖੜੀਆਂ ਜਾਣਗੀਆਂ, ਪਾਰਟਨਰ ਤੁਹਾਡਾ ਖੁਸ਼ ਹੋ ਜਾਏਗਾ, ਬਾਗੋ ਬਾਗ ਹੋ ਜਾਏਗਾ।
ਹੂੰ
ਫਿਰ ਜਿਹਨੇ ਜਿਹਨੂੰ ਫਾਇਦਾ ਹੋਇਆ ਮੇਰੇ ਵੀਰ, ਮੈਂ ਅੱਜ ਨਹੀਂ ਕਹਿੰਦਾ ਵੀ ਅੱਜ ਹੀ ਕਮੈਂਟ ਕਰਕੇ ਦੱਸਿਓ, ਜਿਸ ਦਿਨ ਤੁਹਾਨੂੰ ਫਾਇਦਾ ਹੋ ਗਿਆ, ਜਿੰਨੇ ਵੀ ਦਿਨਾਂ ਬਾਅਦ ਹੋਇਆ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਫਾਇਦਾ ਹੋਇਆ।
ਜੀ ਜੀ।
ਉਹਨਾਂ ਸਾਨੂੰ ਇੱਕ ਐਕਸਟਰੀਮ ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਲਈ ਗਾਂਹ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਣ ਲਈ। ਸਾਨੂੰ ਹੋਰ ਜ਼ਿਆਦਾ ਆਪਾਂ ਖੁਸ਼ ਹੁੰਦੇ ਹਾਂ ਤੇ ਆਪਾਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਵਾਂਗੇ। ਪਰਸਨਲੀ ਮਿਲਣ ਦਾ ਇੱਦਾਂ ਵੀ ਜਲੰਧਰ ਬੱਸ ਸਟੈਂਡ ਦੇ ਕੋਲ ਹੈਗਾ ਜੀ ਹੋਟਲ ਪ੍ਰੈਜ਼ੀਡੈਂਟ, ਪ੍ਰੈਜ਼ੀਡੈਂਟ ਹੋਟਲ ਦੇ ਪਿੱਛੇ ਹੈਗਾ Arora prime tower. Arora prime tower ਦੀ ਬੇਸਮੈਂਟ ਦੇ ਵਿੱਚ ਪਹਿਲੀ ਦੁਕਾਨ ਸ਼ਾਪ ਨੰਬਰ ਇੱਕ ਮੇਰੀ ਹੈ। ਉੱਥੇ ਆ ਕੇ ਤੁਸੀਂ ਮਿਲ ਸਕਦੇ ਹੋ ਮੈਨੂੰ। ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਹਰ ਰੋਜ਼ ਮਿਲਦਾ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਸਿਰਫ ਐਤਵਾਰ ਨੂੰ ਛੁੱਟੀ ਹੁੰਦੀ ਹੈ। ਐਤਵਾਰ ਨੂੰ ਵੀ ਮੇਰਾ ਫੋਨ ਖੁੱਲ੍ਹਾ ਹੁੰਦਾ, ਕੋਈ ਵੀ ਮੈਨੂੰ ਆਪਣੀਆਂ ਰਿਪੋਰਟਾਂ ਭੇਜ ਕੇ ਮੇਰੇ ਨਾਲ ਐਤਵਾਰ ਨੂੰ ਵੀ ਫੋਨ ਤੇ ਗੱਲ ਕਰ ਸਕਦਾ। ਦੇਖੋ ਫਰੂਕੀ ਸਾਹਿਬ, ਇਹ ਜਿਹੜਾ ਬੀਜ ਹੈ ਨਾ, ਇਹਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ।
ਹੂੰ ਅੱਛਾ।
ਜਿਹੜੇ ਜਿਹੜੇ ਮੇਰੇ ਵੀਰ ਨੂੰ ਇਹ ਪ੍ਰੋਬਲਮ ਹੈਗੀ ਹੈ ਨਾ, ਸਿਰਫ ਉਹੀ ਜਾਣਦਾ ਵੀ ਇਸ ਚੀਜ਼ ਦੀ ਪੀੜ ਕਿੰਨੀ ਵੱਡੀ ਹੈ, ਕਿਉਂਕਿ ਐਮਬੈਰਸਿੰਗ ਸਿਚੁਏਸ਼ਨ ਇੰਨੀ ਬਣ ਜਾਂਦੀ ਹੈ, ਨਮੋਸ਼ੀ ਇੰਨੀ ਬਣ ਜਾਂਦੀ ਹੈ, ਆਪਣੀ ਇੱਜ਼ਤ ਬੰਦੇ ਦੀ ਜਿਹੜੀ ਹੈ ਨਾ ਉਹ ਦਾਅ 'ਤੇ ਲੱਗ ਜਾਂਦੀ ਹੈ।
ਓਕੇ।
ਜਦੋਂ ਕੋਈ ਨਾਲ ਬੈਠਾ ਯਾਰ ਦੋਸਤ ਤੁਹਾਡਾ ਜਾਂ ਵਾਕਫਕਾਰ ਤੁਹਾਨੂੰ ਟਿੱਚਰ ਕਰਦੇ ਨਾ ਵੀ ਤੇਰੀ ਪੈਂਟ ਗਿੱਲੀ ਕਿੱਦਾਂ ਹੋ ਗਈ, ਤੇ ਉਹਦੇ ਲਈ ਉਸ ਬੰਦੇ ਲਈ ਉਸ ਸਮੇਂ ਜਨਮ ਮਰਨ ਵਾਲੀ ਸਿਚੁਏਸ਼ਨ ਬਣ ਜਾਂਦੀ ਹੈ।
ਹੂੰ ਹੂੰ ਜੀ ਜੀ ਜੀ।
ਸੋ ਆਹ ਜਿਹੜੇ ਬੀਜ ਹੈਗੇ ਨੇ, ਇਹ ਹੈਗੇ ਨੇ ਜੀ ਤੁਲਸੀ ਦੇ ਬੀਜ। ਇਹ ਤੁਹਾਨੂੰ ਕਿਤੋਂ ਵੀ ਕਿਸੇ ਵੀ ਪੰਸਾਰੀ ਦੀ ਸ਼ਾਪ ਤੋਂ ਮਿਲ ਜਾਣਗੇ, ਆਨਲਾਈਨ ਵੀ ਮਿਲ ਜਾਣਗੇ, ਬਹੁਤ ਸੌਖੇ ਨੇ, ਆਪਾਂ ਇਹਨਾਂ ਨੂੰ ਲੈ ਸਕਦੇ ਹਾਂ।
ਅੱਛਾ।
ਤੇ ਜਿਹੜੀ ਇਹਦੀ ਇੱਕ ਖੁਰਾਕ ਹੈ, ਮੈਨੂੰ ਲੱਗਦਾ ਉਹ ਇੱਕ ਰੁਪਏ ਤੋਂ ਵੀ ਸਸਤੀ ਬਣਨੀ ਹੈ, ਇੱਕ ਰੁਪਏ ਤੋਂ ਵੀ ਸਸਤੀ ਬਣਨੀ ਹੈ।
ਇੱਕ ਰੁਪਏ ਤੋਂ ਵੀ ਸਸਤੀ।
ਜਿਹੜੇ ਮਹਿੰਗੇ ਮਹਿੰਗੇ ਅਖੌਤੀ ਵੈਦਾਂ ਦੇ ਚੱਕਰ ਲਾ ਲਾ ਕੇ ਆਪਣੀਆਂ ਜੇਬਾਂ ਕਟਾ ਕਟਾ ਕੇ ਦੁਖੀ ਹੋਏ ਪਏ ਨੇ, ਉਹਨਾਂ ਮੇਰੇ ਵੀਰਾਂ ਲਈ ਫਾਰਮੂਲਾ ਇੱਕ ਰਾਮਬਾਣ ਦਾ ਕੰਮ ਕਰੇਗਾ, ਸੰਜੀਵਨੀ ਬੂਟੀ ਦਾ ਕੰਮ ਕਰੇਗਾ।
ਹੂੰ ਜੀ ਜੀ ਜੀ।
ਕਿ ਸਾਹਿਬ ਸਿਰਫ ਦੋ ਚੀਜ਼ਾਂ ਪੈਣੀਆਂ, ਤੀਜੀ ਕੋਈ ਚੀਜ਼ ਨਹੀਂ ਪੈਣੀ।
ਹੂੰ ਜੀ ਜੀ ਜੀ।
ਜਿਹੜੀ ਦੱਸੀ ਹੋਈ ਕੁਆਂਟਿਟੀ ਹੈ, ਜਿਹੜਾ ਦੱਸਿਆ ਹੋਇਆ ਸਮਾਂ, ਜੇ ਤੁਸੀਂ ਉਹਨੂੰ ਪ੍ਰੋਪਰਲੀ ਫੋਲੋ ਕਰੋਗੇ, ਐਕਸੈਸ ਕੁਆਂਟਿਟੀ ਨਹੀਂ ਲਓਗੇ, ਗਲਤ ਸਮੇਂ ਤੇ ਨਹੀਂ ਲਓਗੇ ਚੀਜ਼ ਨੂੰ, ਤੇ ਤੁਹਾਡਾ ਜਿਹੜਾ ਮਸਲਾ ਉਹ ਸੌ ਪਰਸੈਂਟ ਹੱਲ ਹੋਏਗਾ।
ਇਸਕਾ ਹੈ ਸਰ
ਦੇਖੋ ਜੀ, ਇਹਦੇ ਵਿੱਚ ਇੱਕ ਪੈਣੀ ਹੈ ਧਾਗੇ ਵਾਲੀ ਮਿਸ਼ਰੀ, ਠੀਕ ਹੈ, ਇੱਕ ਪੈਣੇ ਨੇ ਤੁਲਸੀ ਦੇ ਬੀਜ।
ਜੀ,
ਆਹ ਦੋ ਚੀਜ਼ਾਂ ਦਾ ਫਾਰਮੂਲਾ ਜੀ। ਜਿਹੜੀ ਅਸੀਂ ਧਾਗੇ ਵਾਲੀ ਮਿਸ਼ਰੀ ਲੈਣੀ ਹੈ, ਉਹਨੂੰ ਪਹਿਲਾਂ ਆਪਾਂ ਕੁੱਟ ਲੈਣਾ ਚੰਗੀ ਤਰ੍ਹਾਂ।
ਕਿੰਨੇ ਕਿੰਨੀ ਕੁਆਂਟੀਟੀ ਕਿੰਨੀ ਹੋਈ ਜੀ?
ਦੋ ਗ੍ਰਾਮ ਮਿਸ਼ਰੀ ਲੈਣੀ ਆਪਾਂ ਇੱਕ ਵਾਰ 'ਚ, ਦੋ ਗ੍ਰਾਮ, ਸਿਰਫ ਦੋ ਗ੍ਰਾਮ।
ਦੋ ਗ੍ਰਾਮ, ਦੋ ਗ੍ਰਾਮ ਮਿਸ਼ਰੀ,
ਆਹ ਦੇਖੋ ਜੀ, ਇਹ ਕੁੱਟ ਕੇ ਮਿਸ਼ਰੀ ਨੂੰ ਪਹਿਲਾਂ ਬਰੀਕ, ਸਿਰਫ ਦੋ ਗ੍ਰਾਮ ਮਿਸ਼ਰੀ ਆਪਾਂ ਲੈ ਰਹੇ ਹਾਂ।
ਜੀ ਜੀ।
ਆਹ ਦੇਖੋ,
ਸਿਰਫ ਦੋ ਗ੍ਰਾਮ ਮਿਸ਼ਰੀ ਕੁੱਟ ਕੇ ਬਾਰੀਕ ਕਰ ਲਈ ਜੀ ਅਸੀਂ।
ਹਾਂਜੀ, ਆਹ ਦੇਖੋ ਜੀ, ਆਹ ਦੋ ਗ੍ਰਾਮ ਹੋ ਗਈ ਜੀ।
ਠੀਕ ਹੈ।
ਦੋ ਗ੍ਰਾਮ ਇਹਦੇ ਵਿੱਚ ਤੁਲਸੀ ਦੇ ਬੀਜ ਲੈਣੇ ਨੇ। ਇੱਕ ਚੁਟਕੀ ਨਹੀਂ ਤੁਹਾਡੀ ਜਿਹੜੀ ਨਾ ਪ੍ਰੋਬਲਮ ਨੂੰ ਜੜ ਤੋਂ ਪੱਟ ਕੇ ਰੱਖ, ਚੁਟਕੀ ਨੇ ਨਾਕਾ ਇਦਾਂ ਦਾ ਲਾਣਾ। ਆਹ ਦੇਖੋ, ਮਿਸ਼ਰੀ ਤੇ ਬੀਜ ਆਪਾਂ ਇਕੱਠੇ ਕਰਤੇ।
ਠੀਕ ਹੈ।
ਇਹਨਾਂ ਦੇ ਵਿੱਚ ਹੁਣ ਆਪਾਂ ਪਾਣਾ ਪਾਣੀ।
ਠੀਕ ਹੈ।
ਇਹ ਆਹ ਪਾਣੀ ਪਾਤਾ ਜੀ।
ਠੀਕ ਹੈ।
ਇਹਨੂੰ ਅਸੀਂ ਓਵਰ ਦਾ ਨਾਈਟ, ਮਤਲਬ ਸਾਰੀ ਰਾਤ ਇਹਨੂੰ ਆਪਾਂ ਡਿਪ ਕਰਕੇ ਰੱਖਣਾ ਪਾਣੀ ਦੇ ਵਿੱਚ।
ਠੀਕ ਹੈ।
ਰਾਤ ਨੂੰ ਹੀ ਇਹਨੂੰ ਆਪਾਂ ਡਿਪ ਕਰਨਾ ਹੈ। ਕਿਸੇ ਮੇਰੇ ਵੀਰ ਨੇ ਇਹ ਨਹੀਂ ਸੋਚਣਾ ਵੀ ਰਾਤੀ ਮੈਂ ਭੁੱਲ ਗਿਆ ਵਾਂ, ਚੱਲ ਮੈਂ ਸਵੇਰੇ ਰੱਖ ਦਿੰਦਾ ਵਾਂ, ਮੈਂ ਘੰਟੇ ਬਾਅਦ ਫੇਰ ਪੀ ਲਾਂਗਾ। ਜੋ ਅਸਰ, ਜੋ ਇਹਦੀ ਇੰਪੋਰਟੈਂਸ, ਜਿੱਦਾਂ ਨੁਸਖਾ ਦੱਸਿਆ ਗਿਆ, ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਨਾ, ਰਾਈਟ ਟਾਈਮ, ਰਾਈਟ ਕੁਆਲਿਟੀ ਤੇ ਰਾਈਟ ਪਲੇਸ, ਜਦੋਂ ਆਪਾਂ ਤਿੰਨ ਚੀਜ਼ਾਂ ਨੂੰ ਇਕੱਠੀਆਂ ਕਰ ਦਿੰਨੇ ਆ ਤੇ ਉਦੋਂ ਸਾਰਾ ਜਿਹੜਾ ਮਸਲੇ ਦਾ ਹੱਲ ਹੈ ਨਾ, ਪ੍ਰੋਪਰ ਤਰੀਕੇ ਨਾਲ ਹੀ ਬਣਦਾ।
ਹੂੰ। ਜੀ ਜੀ ਜੀ।
ਠੀਕ ਹੈ, ਆਪਾਂ ਹੁਣ ਜਿੱਦਾਂ ਕਹਿ ਲਈਏ ਵੀ ਮੈਥਮੈਟਿਕਸ ਦੇ ਫਾਰਮੂਲੇ ਹੁੰਦੇ ਨੇ, ਉਹ ਜਦੋਂ ਤੁਸੀਂ ਫਾਰਮੂਲੇ ਨੂੰ ਅਪਣਾਓਗੇ, ਉਹਦਾ ਰਿਜ਼ਲਟ ਐਕੂਰੇਟ ਤਾਂ ਹੀ ਨਿਕਲਣਾ।
ਹੂੰ। ਠੀਕ ਹੈ।
ਠੀਕ ਹੈ ਨਾ? ਆ ਵੀ ਚੀਜ਼ ਇਦਾਂ ਦੀ ਏ ਵੀ ਜਿਹੜਾ ਨੁਸਖਾ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਗਿਆ ਮੇਰੇ ਵੀਰ, ਜੇ ਤੁਸੀਂ ਉਦਾਂ ਹੀ ਵਰਤੋਗੇ ਤੇ ਇਹਦਾ ਜਿਹੜਾ ਰਿਜ਼ਲਟ ਹੈ ਬਿਲਕੁਲ ਸੌ ਪਰਸੈਂਟ ਐਕੂਰੇਟ ਆਏਗਾ, ਬੰਨ ਲਾ ਕੇ ਰੱਖ ਦੇਗਾ।
ਜੀ ਜੀ ਜੀ।
ਹਾਂਜੀ।
ਨਾਕਾ ਲਾ ਕੇ ਰੱਖ।
ਨਾਕਾ ਲਾ ਕੇ ਰੱਖ ਦੇਗਾ ਜੀ। ਆਹ ਦੇਖੋ, ਇੱਕ ਚੀਜ਼ ਹੋਰ ਦਿਖਾਣੀ ਹੈ।
ਹੂੰ।
ਜਿਹੜੇ ਓਵਰ ਦਾ ਨਾਈਟ ਆਪਾਂ ਡਿਪ ਕੀਤੇ ਹੋਏ ਨੇ, ਉਹ ਕੁਝ ਇਦਾਂ ਦੇ ਬਣ ਜਾਂਦੇ ਨੇ। ਇਹਦੇ ਵਿੱਚ ਅਸੀਂ ਮਿਸ਼ਰੀ ਪਾ ਕੇ, ਬੀਜ ਪਾ ਕੇ ਰਾਤ ਨੂੰ ਡੁਬੋ ਕੇ ਰੱਖੇ ਸੀ। ਮੈਂ ਸਿਰਫ ਇਹ ਦਿਖਾ ਰਿਹਾ ਵਾਂ ਵੀ ਇਹ ਇਦਾਂ ਦੇ ਹੋ ਜਾਂਦੇ ਨੇ।
ਕਿਹੋ ਜਿਹੇ ਹੋ
ਆਹ ਦੇਖੋ, ਇਹਨੂੰ ਐ ਹੀ ਨਹੀਂ ਖਾਣਾ ਜੀ, ਇਹਨੂੰ ਖਾਣ ਦਾ ਤੁਹਾਨੂੰ ਸਹੀ ਤਰੀਕਾ ਦੱਸਣ ਲੱਗਾ। ਇਹਨੂੰ ਤੁਸੀਂ ਲੈਣਾ ਸਵੇਰੇ ਉੱਠ ਕੇ ਨਿਰਨੇ ਕਾਲਜੇ, ਐਮਟੀ ਸਟਮਕ, ਮੀਨਸ ਕਿ ਖਾਲੀ ਪੇਟ ਖਾਣਾ, ਲਗਾਤਾਰ ਇਕਤਾਲੀ ਦਿਨ ਖਾਣਾ ਜੀ, ਇਕਤਾਲੀ ਡੇਜ਼, ਚਾਲੀ ਤੇ ਇੱਕ ਇਕਤਾਲੀ।
ਠੀਕ ਹੈ।
ਇਕਤਾਲੀ ਦਿਨਾਂ ਜਿੰਨੀ ਤੁਹਾਨੂੰ ਕੁਆਂਟੀਟੀ ਦੱਸੀ ਹੈ, ਸਵੇਰੇ ਉੱਠਦਿਆਂ ਸਾਰ ਆਪਣਾ ਕੁਲੀ ਵਗੈਰਾ ਕਰਕੇ ਸਵੇਰੇ ਨਿਰਨੇ ਕਾਲਜੇ ਇਹਨੂੰ ਆਪਾਂ ਭੁੰਜੇ ਬੈਠ ਕੇ ਸਿਪ ਸਿਪ ਕਰਕੇ ਪੀਣਾ। ਇੰਨੀ ਕੁਆਂਟੀਟੀ ਹੀ ਲੈਣੀ ਹੈ, ਮੈਂ ਬਾਰ-ਬਾਰ ਕਹਿ ਰਿਹਾ ਵੀ ਇੰਨੀ ਕੁਆਂਟੀਟੀ ਹੀ ਲੈਣੀ ਹੈ। ਬਿਲਕੁਲ ਜੀ, ਬਿਲਕੁਲ। ਗਲਾਸ 'ਚ ਰੱਖੋ, ਕੌਲੀ 'ਚ ਰੱਖੋ, ਜਿਹੜੇ ਮਰਜ਼ੀ ਬਰਤਨ 'ਚ ਰੱਖੋ, ਤੁਹਾਡੀ ਮਰਜ਼ੀ ਹੈ।
ਹੂੰ। ਮੈਟਲ ਦਾ ਨਾ ਹੋਵੇ।
ਮੈਟਲ ਦਾ ਨਾ ਹੋਵੇ ਬਸ। ਦੇਖੋ ਜੀ, ਹਮੇਸ਼ਾ ਮੇਰੀ ਇੱਕ ਹੀ ਬੇਨਤੀ ਹੁੰਦੀ ਹੈ ਹਰ ਇੱਕ ਦੇਖਣ ਵਾਲੇ ਨੂੰ ਕਿ ਕੋਈ ਵੀ ਨੁਸਖੇ ਦਾ ਨਿਤਾਰਾ ਕਰਨ ਲਈ, ਤੁਹਾਡੀ ਬਿਮਾਰੀ ਦੀ ਸਟੇਜ ਪਤਾ ਕਰਨ ਲਈ, ਮੋਸਟਲੀ ਜਿਹੜੇ ਲੋਕ ਲੋਕ ਹੁੰਦੇ ਨੇ ਨਾ, ਉਹਨਾਂ ਨੂੰ ਅੱਜ ਦੀ ਡੇਟ ਦੇ ਵਿੱਚ ਪ੍ਰੋਬਲਮ ਹੈਗੀ ਸਟ੍ਰੈਸ ਦੀ।
ਹੂੰ।
ਸਟ੍ਰੈਸ ਮੀਨਸ ਵੀ ਟੈਨਸ਼ਨ ਲਈ ਹੁੰਦੀ ਹੈ, ਪਰਿਵਾਰ ਦੀ ਟੈਨਸ਼ਨ, ਵਪਾਰ ਦੀ ਟੈਨਸ਼ਨ, ਬਿਜ਼ਨਸ ਦੀ ਟੈਨਸ਼ਨ, ਹੋਰ ਕਈ ਤਰ੍ਹਾਂ ਦੀਆਂ ਟੈਨਸ਼ਨਾਂ ਹੁੰਦੀਆਂ ਬੰਦੇ ਨੂੰ। ਜਦੋਂ ਤੁਹਾਡਾ ਇੱਕ ਹਾਰਮੋਨ ਹੁੰਦਾ, ਉਹਨੂੰ ਕਹਿੰਦੇ ਕੋਰਟੀਸੋਲ। ਕੋਰਟੀਸੋਲ ਜਦੋਂ ਹਾਰਮੋਨ ਤੁਹਾਡਾ ਵੱਧ ਜਾਂਦਾ, ਤੁਹਾਡੇ ਅੰਦਰ ਟੈਨਸ਼ਨ ਵੱਧ ਜਾਂਦੀ ਹੈ, ਉਦੋਂ ਤੁਹਾਨੂੰ ਇਹ ਪ੍ਰੋਬਲਮ ਆਣੀ ਸੁਭਾਵਿਕ ਹੈ।
ਹੂੰ।
ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਵਾਈ ਦੀ ਲੋੜ ਨਹੀਂ ਹੁੰਦੀ।
ਹੂੰ।
ਇਹਦੇ ਵਿੱਚ ਅਸੀਂ ਕੀ ਕਰਦੇ ਹਾਂ? ਅਸੀਂ ਕਾਉਂਸਲਿੰਗ ਕਰਦੇ ਹਾਂ।
ਓਕੇ।
ਕਾਉਂਸਲਿੰਗ ਨਾਲ ਤੁਹਾਡੇ ਕਈ ਮਸਲੇ, ਮੇਰੇ ਕੋਲ ਜੇ ਦਿਹਾੜੀ ਦਾ ਸੌ ਪੇਸ਼ੈਂਟ ਆਉਂਦਾ ਨਾ, ਤੇ ਮੈਂ ਨੜਿੰਨਵੇਂ ਕਾਉਂਸਲਿੰਗ ਨਾਲ ਹੀ ਠੀਕ ਕਰਦਾ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਸੌ ਪਰਸੈਂਟ ਵੀ ਮੈਂ ਦਵਾਈ ਕਿਸੇ ਪੇਸ਼ੈਂਟ ਨੂੰ ਨਾ ਦੇਵਾਂ। ਬਟ ਫਿਰ ਵੀ ਜਦੋਂ ਵੀ ਤੁਸੀਂ ਆਪਣੇ ਰੋਗ ਬਾਰੇ ਸਹੀ ਇਨਫੋਰਮੇਸ਼ਨ ਚਾਹੁੰਦੇ ਹੋ, ਸਭ ਤੋਂ ਪਹਿਲਾਂ ਜਿਹੜੇ ਦੱਸੇ ਹੋਣੇ ਤੁਹਾਨੂੰ ਤਿੰਨ ਟੈਸਟ, ਉਹ ਲੈ ਕੇ ਆਓ। ਤਿੰਨ ਟੈਸਟਾਂ ਨਾਲ ਸਾਨੂੰ ਵੀ ਪਤਾ ਲੱਗ ਜਾਏਗਾ ਵੀ ਪੇਸ਼ੈਂਟ ਦੀ ਸਟੇਜ ਕਿਹੜੀ ਹੈ। ਜੇ ਆਪਣਾ ਨੂੰ ਪਤਾ ਲੱਗ ਗਿਆ ਵੀ ਇਹਨੂੰ ਪੇਸ਼ੈਂਟ ਨੂੰ ਦਵਾਈ ਦਿੱਤੇ ਬਗੈਰ ਨਹੀਂ ਗੁਜ਼ਾਰਾ, ਉਹ 'ਚ ਫਿਰ ਆਪਾਂ ਦਵਾਈ ਵੀ ਦਿੰਦੇ ਹਾਂ।
ਹੂੰ।